ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅੰਮ੍ਰਿਤਸਰ ਦਾ ਪਹਿਲਾਂ ਜ਼ਿਕਰ ਕਰ ਲੈਂਦੇ ਹਾਂ। ਅੰਮ੍ਰਿਤਸਰ ਹਸਪਤਾਲ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਜਾਂਦਾ ਹੈ ਜਦੋਂ ਕਿਸੇ ਸ਼ਖਸ ਦਾ, ਕਿਸੇ ਵਿਅਕਤੀ ਦਾ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਹੋਣਾ ਸੀ, ਪਰ ਆਪਰੇਸ਼ਨ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਮਸਲਾ ਇਸ ਹੱਦ ਤੱਕ ਭਖਿਆ ਹੋਇਆ ਕਿ ਜਿਹੜਾ ਪੂਰਾ ਪਰਿਵਾਰ ਹੈ ਇਸ ਵੇਲੇ ਇਨਸਾਫ ਦੀ ਗੁਹਾਰ ਲਗਾ ਰਿਹਾ। ਇਸ ਦੇ ਨਾਲ ਹੀ ਡਾਕਟਰਾਂ ਦੇ ਉੱਤੇ ਗੰਭੀਰ ਇਲਜ਼ਾਮ ਨੇ ਜਿਹੜੇ ਲਗਾਏ ਜਾ ਰਹੇ ਨੇ ਕਿ ਉਹਨਾਂ ਨੇ ਲਾਪਰਵਾਹੀ ਵਰਤੀ ਹੈ ਤੇ ਉਹਨਾਂ ਦੀ ਕੋਈ ਨਾੜੀ ਕੱਟ ਦਿੱਤੀ ਹੈ। ਹਾਲਾਂਕਿ ਜਦੋਂ ਡਾਕਟਰ ਦਾ ਪੱਖ ਸੁਣਦੇ ਹਾਂ ਤਾਂ ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਕੋਈ ਪਹਿਲਾਂ ਆਪਰੇਸ਼ਨ ਨਹੀਂ ਕੀਤਾ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਲੋਕਾਂ ਦੇ ਆਪਰੇਸ਼ਨ ਕੀਤੇ ਨੇ ਜਿਹੜੇ ਸਫਲ ਰਹੇ ਨੇ, ਔਰ ਜਿਸ ਵਿਅਕਤੀ ਦੀ ਮੌਤ ਹੋਈ ਹੈ ਉਸ ਵਿਅਕਤੀ ਦੀ ਮੌਤ ਤੋਂ ਬਾਅਦ ਵੀ ਦੋ ਆਪਰੇਸ਼ਨ ਹੋਏ ਨੇ ਜਿਹੜੇ ਕਿ ਸਕਸੈਸਫੁਲ ਰਹਿ ਚੁੱਕੇ ਨੇ। ਔਰ ਇਸ ਦੇ ਨਾਲ ਹੀ ਦੱਸ ਦਈਏ ਕਿ ਡਾਕਟਰ ਦੇ ਵੱਲੋਂ ਬਿਆਨ ਹੈ ਜਿਹੜਾ ਜ਼ਰੂਰ ਸਾਂਝਾ ਕੀਤਾ ਗਿਆ। ਡਾਕਟਰ ਦਾ ਕਹਿਣਾ ਹੈ ਕਿ ਜਦੋਂ ਆਪਰੇਸ਼ਨ ਹੋ ਰਿਹਾ ਸੀ ਉਸ ਸ਼ਖਸ ਦੀ ਹਾਲਤ, ਯਾਨੀ ਕਿ ਮ੍ਰਿਤਕ ਦੀ ਹਾਲਤ ਇਸ ਹੱਦ ਤੱਕ ਖਰਾਬ ਹੋ ਗਈ ਸੀ ਕਿ ਉਸ ਨੂੰ ਉਸੇ ਵੇਲੇ ਰੈਫਰ ਕਰ ਦਿੱਤਾ ਗਿਆ ਸੀ, ਪਰ ਰੈਫਰ ਦੌਰਾਨ ਹੀ ਉਸ ਸ਼ਖਸ ਦੀ ਮੌਤ ਹੋ ਜਾਂਦੀ ਹੈ, ਜਿਸ ਨੂੰ ਲੈ ਕੇ ਪਰਿਵਾਰ ਦੇ ਵਿੱਚ ਗੁੱਸਾ ਹੈ ਜਿਹੜਾ ਉਸ ਡਾਕਟਰ ਦੇ ਉੱਤੇ ਕੱਢਿਆ ਜਾ ਰਿਹਾ, ਹਸਪਤਾਲ ਤੇ ਪ੍ਰਸ਼ਾਸਨ ਦੇ ਉੱਤੇ ਕੱਢਿਆ ਜਾ ਰਿਹਾ। ਤਾਂ ਇੱਕ ਵਾਰ ਪੂਰਾ ਮਾਮਲਾ ਕੀ ਹੈ ਪਰਿਵਾਰਕ ਮੈਂਬਰਾਂ ਦੀ ਵੀ ਸੁਣ ਲੈਂਦੇ ਹਾਂ ਔਰ ਡਾਕਟਰ ਦਾ ਪੱਖ ਵੀ ਸੁਣ ਲੈਂਦੇ ਹਾਂ।
ਬੇਟੇ ਮੇਰਾ ਨਾਂ ਸਰਬਜੀਤ ਸਿੰਘ, ਪਿੱਤੇ ਦਾ ਆਪਰੇਸ਼ਨ ਕਰਾਉਣ ਗਿਆ ਸੀ। ਉਹ ਡਾਕਟਰ ਦੀ ਅਣਗਹਿਲੀ ਨਾਲ ਨਾਲੀਆਂ ਦੋ ਕੱਟੀਆਂ ਸੀ, ਇੱਕ ਨੂੰ ਟੱਕ ਲੱਗਾ ਸੀ, ਇੱਕ ਬਲੱਡ ਵਾਲੀ ਜਿਹੜੀ ਸੀ ਉਹ ਪੂਰੀ ਕੱਟਤੀ ਤੇ ਥੈਲੀਆਂ ਭਰ ਭਰ ਬਲੱਡ ਦੀਆਂ ਆਉਂਦੇ ਰਹੇ। 9:15 ਦੇ ਕਰੀਬ ਇਹਨਾਂ ਅੰਦਰ ਖੜਿਆ ਵਾ, 12:30 ਜਾਂ 12:15 ਬਾਹਰ ਕੱਢਿਆ। ਅਸੀਂ ਜਾਂਦੇ ਹਾਂ ਉੱਥੇ ਜਿੱਥੇ ਆਪਰੇਸ਼ਨ ਥੀਏਟਰ ਸੀ ਤੇ ਹੁਣੇ ਮਾਤਾ ਕੱਢਦੇ ਆ, ਹੁਣੇ ਕੱਢਦੇ ਆ। ਜਦੋਂ ਬਾਹਰ ਕੱਢਿਆ ਤੇ ਵੇਖਿਆ ਥੈਲੀਆਂ ਭਰੀਆਂ ਖੂਨ ਦੀ ਡੋਲੀ ਆ।
ਤੁਸੀਂ ਡਾਕਟਰ ਨੂੰ ਕਿਹਾ ਨਹੀਂ ਵੀ ਡਾਕਟਰ ਸਾਹਿਬ, ਇੰਨਾ ਛੋਟਾ ਆਪਰੇਸ਼ਨ ਹੈ, ਇੰਨਾ ਲੰਮਾ ਸਮਾਂ ਕਿਉਂ ਲਾਇਆ ਅੰਦਰ?
ਇੱਕ ਬੀਬੀ ਆਈ ਮੈਡਮ, ਉਹਨੂੰ ਆਖਿਆ ਸੀ ਵੀ ਇੰਨਾ ਗੰਦਾ ਇੰਨਾ ਖੂਨ ਆਉਣ ਡਿਆ, ਥੈਲੀ ਭਰ ਕੇ ਉਹ ਧੀਰੀਆਂ ਵੱਜੀਆਂ। ਆਂਦੀ ਮਾਤਾ ਗੰਦਾ ਖੂਨ। ਮੈਂ ਕਿਹਾ ਗੰਦਾ ਖੂਨ ਕਿੱਥੇ? ਉਹਦੇ ਨਿੱਕੀ ਜਿਹੀ ਸਿਰਿੰਜ ਲੱਗਦੀ ਹੈ ਗੰਦੇ ਖੂਨ ਨੂੰ। ਫਿਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੂੰ ਮਾਤਾ ਨੂੰ ਪਤਾ ਲੱਗ ਗਿਆ ਤੇ ਸਾਨੂੰ ਇਹ ਹੀ ਵੀ ਦਵਾ ਦਵ ਵੇਖ ਕੇ ਹਸਪਤਾਲ ਪਹੁੰਚ ਜਾਈਏ, ਇਹਦਾ ਆਪਰੇਸ਼ਨ ਖੋਲ ਕੇ ਹੋ ਜੇ ਤੇ ਖਰਾਬਾ ਚੀਜ਼ ਜਾਵੇ। ਅਸੀਂ ਡਾਕਟਰ ਨੂੰ ਵੀ ਨਹੀਂ ਕੋਈ ਗੱਲ ਵੀ ਨਹੀਂ ਵੱਧ ਘੱਟ ਕਿਸੇ ਨੂੰ ਨਹੀਂ ਬੋਲਿਆ।
ਕਿੰਨੀ ਕੁ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਸੀ?
ਹਾਂਜੀ, ਅਸੀਂ ਆਖਿਆ ਜੇ ਬਚ ਜਾਂਦਾ ਤੇ ਅਸੀਂ ਜਿੰਨਾ ਖਰਚਾ ਆਇਆ ਕੋਈ ਨਹੀਂ ਉਹ ਤੇ ਐਕਸ਼ਨ ਲੈਣਾ, ਚੱਲ ਸਾਡਾ ਪੁੱਤ ਬਚ ਗਿਆ।
ਹੁਣ ਪਿੱਛੇ ਪਰਿਵਾਰਕ ਮੈਂਬਰ ਕੌਣ ਕੌਣ ਸਾਡੇ?
5 ਸਾਲ ਦਾ ਬੇਟਾ ਨੌ ਰਾਣੀ।
ਕਿੰਨੀ ਉਮਰ ਕਿੰਨੀ ਸੀ ਸਰਬਜੀਤ ਦੀ?
ਸਹੀ 35 36 ਦੇ ਉੱਤੇ।
ਲੱਗਦਾ ਨਹੀਂ ਬਹੁਤ ਘੱਟ ਉਮਰ ਸੀ, ਪ੍ਰਮਾਤਮਾ ਨੇ ਕੋ ਚਲੇ ਗਏ।
ਇੱਕ ਆਨੇ ਦਾ ਵੈਲ ਨਹੀਂ, 25 ਦਿਨ ਮੇਰਾ ਪੁੱਤ ਰਿੜਕ ਰਿੜਕ ਕੇ ਉਹ ਵੇਖਿਆ ਈ। ਕਿੰਨੀਆਂ ਨਾਲੀਆਂ ਸਾਹ ਵਾਲੀਆਂ ਪਾਈਆਂ ਕਿਤੇ ਤੇ ਵੀ ਕੰਗ ਨਹੀਂ ਉਹਦਾ ਜਿਹੜਾ ਵਿਜਨੋਂ ਰਿਹਾ ਕਿ।
ਸਰਬਜੀਤ ਸਿੰਘ ਨਾਂ ਹੀ ਉਹਨਾਂ ਦਾ, ਉਹਨਾਂ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਕਰਾਇਆ ਸੀ।
ਕਿਹੜੇ ਹਸਪਤਾਲ?
ESI ਚੋਂ।
ਕੀ ਪੱਥਰੀ ਦਾ ਕੋਈ ਵੱਡਾ ਆਪਰੇਸ਼ਨ ਨਹੀਂ, ਨਾਰਮਲ ਆਪਰੇਸ਼ਨ ਦਾ, ਪਰ ਜਾਨ ਕਿੱਥੋਂ ਚੱਲ ਗਈ ਉਹਨਾਂ ਦੀ?
ਉਹਨਾਂ ਦੀਆਂ ਨਾੜਾਂ ਵੱਢੀਆਂ ਹੀ ਗਈਆਂ ਸੀ ਤੇ ਉਹ ਬਲੱਡ ਨਹੀਂ ਰੁਕਦਾ ਉਹਦੇ ਕਾਰਨ।
ਤੁਹਾਨੂੰ ਕਿਹਨੇ ਕਿਹਾ ਵੀ ਉਹਦੇ ਨਾਲ ਉਹਨਾਂ ਦੀਆਂ ਜਿਹੜੀਆਂ ਵੱਢੀਆਂ ਉਹਨਾਂ ਦੀ?
ਕਰਮ ਸਿੰਘ ਦੀ ਵਾਰਡ ਤੋਂ ਪਤਾ ਲੱਗਾ ਸੀ।
ਵੀ ਇਸ ਬਾਰੇ ਚ ਡਾਕਟਰ ਕੋਲ ਤੋਂ ਮਿਲੇ ਜਿਹਨੇ ਆਪਰੇਸ਼ਨ ਕੀਤਾ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ, ਉਹਨਾਂ ਨੂੰ ਪੁੱਛਿਆ ਸੀ ਵੀ ਬਲੱਡ ਕਿਉਂ ਨਹੀਂ ਰੁਕਦਾ, ਉੱਥੇ ਬਲੱਡ ਜ਼ਿਆਦਾ ਆਉਂਦਾ ਸੀ ਨਾ। ਪੁੱਛਿਆ ਸੀ ਤੇ ਉਹ ਕਹਿੰਦੇ ਨਹੀਂ, ਉਸ ਤਰ੍ਹਾਂ ਹੀ ਆ, ਮਤਲਬ ਇਹ ਗੰਦਾ ਖੂਨ ਆਉਣ ਡਿਆ ਵਾ। ਤੇ ਕਿੱਡੀ ਵੱਡੀ ਥੈਲੀ, ਬਾਥਰੂਮ ਵਾਲੀ ਥੈਲੀ ਲਾਈ ਸੀ ਉਹਨਾਂ ਨੂੰ, ਉਹ ਭਰ ਗਈ ਸੀ ਬਲੱਡ ਦੇ ਨਾਲ। ਉਹ ਖੁਦ ਦੀਦੀ ਡੋਲ ਕੇ ਆਏ ਸੀ ਤੇ ਮੰਮੀ ਨੇ ਕਿਹਾ ਵੀ ਆਂਦੇ ਵੀ ਨਹੀਂ, ਇਹ ਗੰਦਾ ਖੂਨ ਨਹੀਂ, ਸਾਫ਼ ਖੂਨ ਆਉਣ ਡਿਆ ਵਾ। ਆਂਦੇ ਨਹੀਂ, ਉਸ ਤਰ੍ਹਾਂ ਹੀ ਆਉਣ ਡਿਆ ਵਾ, ਤੁਹਾਨੂੰ ਕਰਮ ਸਿੰਘ ਦੀ ਵਾਰਡ ਭੇਜ ਦਿੰਨੇ ਆ, ਉਸ ਤਰ੍ਹਾਂ ਤੁਹਾਡਾ ਇੱਥੇ ਮਸ਼ੀਨਾਂ ਨਹੀਂ ਹੈਗੀਆਂ, ਉੱਥੇ ਤੁਹਾਡੀ ਦੇਖਭਾਲ ਹੋ ਜਾਊਗੀ, ਉੱਥੇ ਠੀਕ ਹੋ ਜਾਣਗੇ, ਉੱਥੇ ਤੁਹਾਨੂੰ ਰੈਫਰ ਕਰਨ ਲੱਗੇ ਆ। ਉੱਥੋਂ ਸਾਨੂੰ ਜਾ ਕੇ ਪਤਾ ਲੱਗਾ ਵੀ ਇਹਨਾਂ ਦੀਆਂ ਨਾੜਾਂ ਵੱਢੀਆਂ ਗਈਆਂ।
ਪਿੰਡ ਮੂਧਲ ਵਿਖੇ ਵਾਲਮੀਕੀ ਰੰਗਰੇਟਾ ਸ਼ਕਤੀ ਮੰਚ ਦੀ ਟੀਮ ਵੱਲੋਂ ਮੁੱਖ ਸੰਚਾਲਕ ਅਮਰੀਕ ਸਿੰਘ ਗਿੱਲ, ਵਾਲਮੀਕੀ ਰੰਗਰੇਟਾ ਸ਼ਕਤੀ ਮੰਚ, ਅੱਜ ਪਿੰਡ ਮੂਧਲ ਦੇ ਵਿੱਚ ਅਸੀਂ ਇਸ ਪਰਿਵਾਰ ਦੇ ਦੁੱਖ ਨੂੰ ਸਾਂਝਾ ਕਰਨ ਵਾਸਤੇ ਆਏ ਆ ਤੇ ਸਾਨੂੰ ਇਹਨਾਂ ਦੀਆਂ ਗੱਲਾਂ ਸੁਣ ਕੇ ਬਹੁਤ ਦੁੱਖ ਹੋਇਆ, ਕਿਉਂਕਿ ਪ੍ਰਸ਼ਾਸਨ ਦੀ, ਜਿਹੜੇ ਹਸਪੀਟਲ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਇਹ ਜਿਹੜੀ ਆ ਇਹ ਹਾਦਸਾ ਵਾਪਰਿਆ ਆ ਤੇ ਜਿਸ ਅਜੇ ਤੱਕ ਜਿਹੜਾ ਆ ਉਹਦਾ ਕੋਈ ਵੀ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਹਨਾਂ ਐਪਲੀਕੇਸ਼ਨਾਂ ਡੀਸੀ ਸਾਹਿਬ ਨੂੰ ਦਿੱਤੀਆਂ, ਸਿਵਲ ਸਰਜਨ ਨੂੰ ਦਿੱਤੀਆਂ ਆ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਆਸ ਕਰਦੇ ਆ ਕਿ ਜਿਸ ਡਾਕਟਰ ਦੀ ਅਣਗਹਿਲੀ ਕਰਕੇ ਇਹ ਜਿਹੜਾ ਹਾਦਸਾ ਵਾਪਰਿਆ ਆ, ਉਸ ਡਾਕਟਰ ਤੇ ਬੋਰਡ ਬਿਠਾ ਕੇ ਉਹਦੀ ਇਨਕੁਆਇਰੀ ਕਰਕੇ ਜਲਦੀ ਤੋਂ ਜਲਦੀ ਜਿਹੜਾ ਆ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਇਸ ਬੋਰਡ ਦੇ ਵਿੱਚ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਮੈਂਬਰ, ਇੱਕ ਘਰ ਦਾ ਪਰਿਵਾਰ ਤੇ ਇੱਕ ਡਾਕਟਰ ਤੇ ਵਕੀਲ ਜਿਹੜਾ ਆ ਉਹ ਸਾਡੇ ਪਰਿਵਾਰ ਦੇ ਵਿੱਚ ਜਿਹੜਾ ਆ ਇਹ ਬੋਰਡ ਦੇ ਵਿੱਚ ਬਿਠਾਇਆ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਸਪੀਟਲ ਕਿਹੜਾ ਸੀ, ਡਾਕਟਰ ਕਿਹੜਾ ਸੀ ਤੇ ਬੇਟੇ ਦਾ ਕੀ ਨਾਂ ਸੀ ਤੇ ਹਾਦਸਾ ਕੀ ਵਾਪਰਿਆ?
ਸਰਬਜੀਤ ਸਿੰਘ ਮਰੀਜ਼ ਸੀ ਤੇ ਡਾਕਟਰ ਅਰਸ਼ਦੀਪ ਵੱਲੋਂ ਜਿਹੜਾ ਆ ਸਿਵਲ ਸਰਜਨ ਵੱਲੋਂ ਜਿਹੜਾ ਆਪਰੇਸ਼ਨ ਹੋਇਆ, ਸਰਜਨ ਆਪਰੇਸ਼ਨ ਸੀ ਤੇ ਉਹ ਹੋਇਆ ਪਿੱਤੇ ਦੀ ਪੱਥਰੀ ਦਾ। ਇੱਕ ਮਾਮੂਲੀ ਆਪਰੇਸ਼ਨ ਕਰਕੇ ਜਿਹੜਾ ਆ ਇਹਨੂੰ 1.5-2 ਘੰਟੇ ਜਿਹੜੇ ਆਪਰੇਸ਼ਨ ਨੂੰ ਲੱਗੇ ਆ, ਉਹਨਾਂ ਦੀ ਅਣਗਹਿਲੀ ਕਰਕੇ ਨਾੜਾਂ ਨੂੰ ਟੱਕ ਲੱਗਣ ਕਰਕੇ ਖੂਨ ਵਗਦਾ ਰਿਹਾ, ਜਿਸ ਕਰਕੇ ਜਿਹੜਾ ਇਹ ਹਾਦਸਾ ਵਾਪਰਿਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਕਿ ਉਸ ਡਾਕਟਰ ਤੇ ਇਨਕੁਆਇਰੀ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੋਈ ਪੇਸ਼ੈਂਟ ਹੋਇਆ ਸੀ, ਨਾਰਮਲ ਸੀਗਾ, ਥੋੜੀ ਡਿਫਿਕਲਟ ਸੀਗਾ ਕੋਲਸਿਸਟੈਕਟਮੀ ਤੇ ਥੋੜੀ ਬਲੀਡਿੰਗ ਹੋਈ, ਬਲੀਡਿੰਗ ਹੋ ਰਹੀ ਸੀ ਬਾਅਦ ਚ, ਤੇ ਅਸੀਂ ਉਹਨੂੰ ਫਟਾਫਟ ਫਿਰ ਹਾਇਰ ਸੈਂਟਰ ਭੇਜਤਾ ਬਸ।
ਸਰ, ਪਿੱਤੇ ਦਾ ਆਪਰੇਸ਼ਨ ਕੀ ਲੱਗਦਾ ਕਿ ਨਾਰਮਲ ਆਪਰੇਸ਼ਨ ਜਾਂ ਕਿਸੇ ਇਸ ਤਰ੍ਹਾਂ ਜਾਨ ਚਲੀ ਜਾਣੀ ਹੈ? ਕੀ ਕਾਰਨ ਕੀ ਬਣਿਆ ਇਹ?
ਕਈ ਵਾਰੀ ਇੱਕ ਵੈਸਲਸ ਹੁੰਦਾ ਅੰਦਰ ਜੁੜਿਆ ਹੁੰਦਾ ਸਾਰਾ ਕੁਝ, ਕਈ ਵਾਰੀ ਹੋ ਸਕਦਾ ਬਲੀਡਿੰਗ ਹੋਣ ਲੱਗ ਗਈ। ਸਾਨੂੰ ਬਲੀਡਿੰਗ ਹੋ ਰਹੀ ਸੀ, ਜਿਹੜੀ ਡਰੇਨ ਸੀ ਨਾ, ਉੱਥੋਂ ਖੂਨ ਆ ਰਿਹਾ ਸੀਗਾ ਤੇ ਉਹਦਾ ਬਲੱਡ ਪ੍ਰੈਸ਼ਰ ਗਿਰ ਰਿਹਾ ਸੀ ਥੋੜਾ। ਫਿਰ ਅਸੀਂ ਫਟਾਫਟ ਉਹਨੂੰ ਰੈਫਰ ਕਰਤਾ ਹਾਇਰ ਸੈਂਟਰ 'ਚ ਕਿ ਇਹਨੂੰ ਬਚਾ ਲਿਆ ਜਾਵੇ।
ਸਰ, ਪਰਿਵਾਰਕ ਮੈਂਬਰਾਂ ਨੇ ਕੱਲ ਪ੍ਰੈਸ ਕੀਤੀ ਆ, ਉਹਨਾਂ ਕਿਹਾ ਵੀ ਡਾਕਟਰ ਕੋਲ ਅਣਗਹਿਲੀ ਹੋਈ ਆ, ਜਿਹੜੀਆਂ ਜਿਹੜੀਆਂ ਬਲੱਡ ਵਾਲੀ ਨਸਾਂ ਵਾ ਉਹ ਕੱਟੀ ਗਈਆਂ।
ਨਹੀਂ, ਇਹ ਕੋਈ ਅਣਗਹਿਲੀ ਨਹੀਂ। ਆਪਰੇਸ਼ਨ ਤੋਂ ਪਹਿਲੇ ਸਾਰਿਆਂ ਕੋਲੋਂ ਲਿੱਤਾ ਜਾਂਦਾ ਹੈ ਕਿ ਇਹਨਾਂ ਦਾ ਕੰਸੈਂਟ ਲਿੱਤੀ ਜਾਂਦੀ ਹੈ ਕਿ ਆਪਰੇਸ਼ਨ ਦੀ ਠੀਕ ਵੀ ਹੋ ਸਕਦਾ, ਖਰਾਬ ਵੀ। ਗੁਰੂ ਨਾਨਕ ਕਿੰਨੇ ਆਪਰੇਸ਼ਨ ਹੁੰਦੇ ਆ, ਠੀਕ ਹੈ ਨਾ, ਕਈਆਂ ਦਾ ਕੁਝ ਵੀ ਹੋ ਸਕਦਾ। ਤੇ ਉਹਦਾ ਉਹ ਅਸੀਂ ਫਟਾਫਟ ਰੈਫਰ ਕਰਤਾ ਕਿ ਪੇਸ਼ੈਂਟ ਬਚ ਜਾਏ ਬਸ, ਹੋਰ ਕੀ।
ਪਰ ਕੀ ਲੱਗਦਾ ਤੁਹਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਅਣਗਹਿਲੀ ਹੋਈ ਵਰਤੀ ਗਈ ਹੈ?
ਨਹੀਂ, ਦੇਖੋ, ਅਣਗਹਿਲੀ ਤਾਂ ਆਇਆ ਜੇ ਪੇਸ਼ੈਂਟ ਇੱਥੇ ਡੈਥ ਹੋਈ ਹੋਏ ਜਾਂ 6 ਘੰਟੇ ਵਿੱਚ ਹੋ ਗਈ ਹੋਏ ਜਾਂ ਟਰਾਂਸਪੋਰਟ ਵੇਲੇ ਹੋ ਗਏ, 24 ਘੰਟੇ ਵਿੱਚ ਹੋ ਗਈ ਹੋਏ। ਅਸੀਂ ਆਪਣੇ ਵੱਲੋਂ ਭੇਜਤਾ, ਉਹ 28 ਦਿਨ ਬਾਅਦ ਪੇਸ਼ੈਂਟ ਬਾਹਰ ਰੈਫਰ ਹੋਇਆ, ਦੋ ਵਾਰੀ ਆਪਰੇਸ਼ਨ ਵੀ ਹੋਏ ਦੁਬਾਰਾ ਉਹਦੇ।
ਪਰ ਡਾਕਟਰ ਸਾਹਿਬ।